ਬੀਐਸਐਫ ਤੇ ਪੰਜਾਬ ਪੁਲਿਸ ਦੀ ਜਿਹੜੀ ਸਾਂਝੀ ਵਲਟਾ ਨੂੰ ਅੱਜ ਇੱਕ ਫੇਰ ਨਤੀਜਾ ਮਿਲਿਆ ਇੱਕ ਜਿਹੜਾ ਪਾਕਿਸਤਾਨ ਵੱਲੋਂ ਭੇਜਿਆ ਗਿਆ ਜਿਹੜਾ ਡੀਜੀਏੀ ਮੈਟ੍ਰਿਕਸ ਡਰੋਨ ਛੋਟਾ ਉਹ ਬਰਾਮਦ ਹੋਇਆ ਮੈਂ ਇਥੇ ਦੱਸਣਾ ਚਾਹਾਂਗਾ ਕਿ ਬੀਐਸਐਫ ਤੇ ਪੰਜਾਬ ਪੁਲਿਸ ਨੇ ਰਲ ਕੇ ਜਿੱਥੇ ਸਮਗਨਰਾਂ ਦੇ ਖਿਲਾਫ ਕਾਰਵਾਈ ਕੀਤੀ ਹੈ ਉਥੇ ਲਗਾਤਾਰ ਜਿਹੜੀ ਹੈ ਬਾਰਡਰ ਦੇ ਉੱਤੇ ਸਤਾਰਕਾ ਜਿੱਥੇ ਬੀਐਸਐਫ ਨਾ ਕਹਿੰਦਾ ਉਹਨਾਂ ਅੱਜ ਦਾ ਫਸਟ ਫੈਂਸ ਲਾਈਨ ਤੇ ਪੂਰੀ ਤਰ੍ਹਾਂ ਸਤਾਰਕ ਤੇ ਚਕਰਨੀ ਆ ਉਥੇ ਸੈਕੰਡ ਡਿਫੈਂਸ ਲਾਈਨ ਤੇ ਪੰਜਾਬ ਪੁਲਿਸ ਵੀ ਪੂਰੀ ਆਪਣੀ ਡਿਊਟੀ ਮਸਤੀ ਨਾਲ ਨਿਭਾ ਰਹੀ ਹੈ ਸੋ ਅੱਜ ਵੀ ਇੱਕ ਜਿਹੜੀ ਆ ਸਫਲਤਾ ਹਸਲ ਹੋਈ ਜਿਹੜੇ ਸੁਖਦੇਵ ਸਿੰਘ ਆ ਕਲਸਪਿੰਡ ਦੇ ਰਹਿਣ ਵਾਲੇ ਉਹ ਜਦੋਂ ਆਪਣਾ ਹਸਲ ਦੀ ਕਟਾਈ ਕਰ ਰਹੇ ਸੀ ਉਹਨਾਂ ਨੂੰ ਕੋਈ ਅवैध ਚੀਜ਼ ਮਿਲੀ ਜਿਹਦਾ ਉਹਨੇ ਇਨਫੋਰਮੇਸ਼ਨ ਜਿਹੜੀ ਦਿੱਤੀ ਇਸ ਦੌਰਾਨ ਜਿਹੜੀ ਸਾਂਝਾ ਸਰਚ ਆਪਰੇਸ਼ਨ ਪੰਜਾਬ ਪੁਲਿਸ ਤੇ ਬੀਐਸਐਫ ਨੇ ਕੀਤਾ ਜਿਹੜੀ ਇਸ ਵਿੱਚ ਡਰੋਨ ਰਿਕਵਰ ਹੋ ਗਿਆ ਤੇ ਇਹਦੇ ਨਾਲ ਆਈ ਹੋਈ ਜਿਹੜੀ ਕਨਸਾਈਨਮੈਂਟ ਉਹਦੀ ਰਿਕਵਰੀ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਜੇ ਪਾਕਿਸਤਾਨ ਬਾਰਡਰ ਦੀ ਗੱਲ ਕਰੀਏ ਤੇ ਇਸ ਲੋਕੇਸ਼ਨ ਤੋਂ ਪਾਕਿਸਤਾਨ ਬਾਰਡਰ ਕਰੀਬ 300 400 ਮੀਟਰ ਦੀ ਦੂਰੀ ਤੇ ਲਗਾਤਾਰ ਉਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਨੇ ਪਰ ਲਗਾਤਾਰ ਅਸੀਂ ਜਿਹੜਾ ਆਪਣੀ ਸਾਂਝੀ ਬਾਲਤਾ ਤੇ ਸਤਰਕਤਾ ਦਾ ਨਤੀਜਾ ਅਸੀਂ ਦਿੰਦੇ ਆ ਰਹੇ ਹਾਂ ਜਿੱਥੇ ਡਰੋਨ ਤੇ ਹੈਰੋਨ ਦੀ ਰਿਕਵਰੀ ਹੁੰਦੀ ਹੈ ਉੱਥੇ ਅਸੀਂ ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਕਾਫੀ ਵਿਅਕਤੀ ਨੇ ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕਰ ਚੁੱਕੇ ਹਾਂ। ਤੋਂ ਇਹ ਇਸ ਕੈਟਾਗਰੀ ਕਰਕੇ ਜਿਹੜੀ ਡਰੋਨ ਐਕਟੀਵਿਟੀ ਆ ਬਾਰਡਰ ਤੇ ਕਾਫੀ ਜ਼ਿਆਦਾ ਘਟ ਹੋਈ ਹੈ। ਦੂਜਾ ਮੈਂ ਦੱਸਣਾ ਚਾਹੁੰਦਾ ਵੀ ਇੱਥੇ ਜਿਹੜੇ ਇਕੁਪਮੈਂਟ ਆ ਬਾਰਡਰ ਤੇ ਉਹ ਸਰਕਾਰ ਵੱਲੋਂ ਪੂਰੀ ਤਰ੍ਹਾਂ ਲਗਾਏ ਗਏ ਨੇ ਤੇ ਹਰ ਵੇਲੇ ਜਿਹੜੀ ਡਰੋਨ ਐਕਟੀਵਿਟੀ ਪਾਕਿਸਤਾਨ ਵੱਲੋਂ ਹੁੰਦੀ ਉਹਨੂੰ ਜਾਮ ਕਰਕੇ ਤੇ ਅਸੀਂ ਸੁੱਟ ਦਿੰਦੇ ਹਾਂ। ਉਹਨਾਂ ਦੀਆਂ ਗੈਰ ਕਾਨੂੰਨੀ ਗੈਰ ਰਾਧਾ ਜਿਹੜੀਆਂ ਗਤੀਵਿਧੀਆਂ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੰਦੀ।